ਕਿਸਾਨ ਜਥੇਬੰਦੀਆਂ ਆਪਸ ਵਿੱਚ ਪਾਟੀਆਂ ਹੋਈਆਂ ਨੇ। ਘੱਟੋ ਘੱਟ ਦਸ ਪੰਦਰਾਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਨੇ ਜਿਹੜੀਆਂ ਆਪਸ ਵਿੱਚ ਫਟੀਆਂ ਹੋਈਆਂ ਨੇ। ਇਹ ਕਿਸਾਨ ਜਥੇਬੰਦੀਆਂ ਜੇ ਇਕੱਠੀਆਂ ਹੋ ਕੇ ਬਾਰਡਰ ਦੇ ਉੱਤੇ ਛਾਤੀ ਡਾਹ ਕੇ ਖੜੀਆਂ ਹੁੰਦੀਆਂ, ਨੌਜਵਾਨਾਂ ਦੇ ਮੋਹਰੇ ਹੋ ਕੇ, ਕਿਸੇ ਫੋਰਸ ਦਾ ਹਿੰਮਤ ਨਹੀਂ ਸੀ ਪੈਣੀ ਕਿ ਉਹ ਕਿਸੇ ਤੇ ਗੋਲੀ ਚਲਾ ਸਕਦੇ। ਕਿਸੇ ਸਰਕਾਰ ਦੀ ਹਿੰਮਤ ਨਹੀਂ ਸੀ ਪੈਣੀ ਕਿ ਉਹ ਆਰਡਰ ਕਰਦੇ ਕਿ ਮੋਹਰੇ ਖੜੇ ਨੌਜਵਾਨਾਂ ਤੇ ਗੋਲੀਆਂ ਚਲਾਓ। ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਪਾਟੇ ਹੋਏ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਹਾਡੀ ਆਪਸ ਚ ਬਣਦੀ ਨਹੀਂ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਚੌਧਰ ਦੇ ਭੁੱਖੇ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਆਪਣੀ ਆਪਣੀ ਟੋਪੀ ਚਮਕਾ ਰਹੇ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਆਪਣੀ ਆਪਣੀ ਟੌਰ ਸ਼ਕੀਨੀ ਦੇ ਲਈ ਆਪਣੇ ਗਰੁੱਪਾਂ ਨੂੰ ਪਾੜ ਕੇ ਬੈਠੇ ਹੋ। ਪੰਜਾਬ ਸਰਕਾਰ ਨੇ ਪਹਿਲੀ ਵਾਰ ਪਹਿਲੀ ਵਾਰ ਕਿਸੇ ਕਿਸਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ। ਜਿਸ ਕਰਜ਼ੇ ਨੂੰ ਉਤਾਰਨ ਦੇ ਲਈ ਉਹ ਲੜਦਾ ਸੀ, ਜਿਸ ਕਰਜ਼ੇ ਨੂੰ ਆਪਣੇ ਮਾਂ-ਬਾਪ ਦੇ ਸਿਰ ਤੋਂ ਲਾਹੁਣ ਲਈ ਉਹ ਬਾਰਡਰ ਤੇ ਖੜਾ ਸੀ, ਜਿਸ ਪੈਸੇ ਦੇ ਲਈ ਉਹ ਬਾਰਡਰ ਤੇ ਖੜਾ ਸੀ, ਅੱਜ ਉਹ ਪੈਸਾ ਉਹਦੇ ਪਿੱਛੇ ਚੱਲ ਕੇ ਆ ਰਿਹਾ, ਪਰ ਪਰਿਵਾਰ ਮਨਾ ਕਰ ਰਿਹਾ। ਕਿਉਂ? ਹੁਣ ਗੱਲ ਲੜਾਈ ਹੋਂਦ ਦੀ ਆ ਗਈ ਹੈ। ਹੁਣ ਲੜਾਈ ਇਸ ਗੱਲ ਦੀ ਆ ਗਈ ਹੈ ਕਿ ਸਾਡੀ ਹੋਂਦ ਹੈ ਕੀ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸ਼ੁਭਕਰਨ ਸਿੰਘ ਦੀ। ਕਿਸਾਨੀ ਅੰਦੋਲਨ ਵਿੱਚ ਸ਼ੁਭਕਰਨ ਸਿੰਘ ਸ਼ਹੀਦੀ ਪਾ ਗਿਆ, ਸ਼ਹੀਦੀ ਪਾ ਗਿਆ। ਫੋਰਸਸ ਦੀ ਗੋਲੀ ਜਿਹੜੀ ਸਿਰ ਦੇ ਵਿੱਚ ਇੱਕ ਪਾਸੇ ਵੜੀ ਤੇ ਦੂਜੇ ਪਾਸੇ ਨਿਕਲ ਗਈ। ਕਸੂਰ ਕਿਹਦਾ? ਜਿਹੜੀਆਂ ਸਾਹਮਣੇ ਫੋਰਸਸ ਖੜੀਆਂ ਉਹਨਾਂ ਦਾ, ਜਿਸ ਪਰਿਵਾਰ ਨੇ ਉਹਨੂੰ ਘਰੋਂ ਤੋਰਿਆ ਉਹਨਾਂ ਦਾ, ਜਾਂ ਜਿਸ ਕਿਸਾਨ ਜਥੇਬੰਦੀ ਦੇ ਨਾਲ ਖੜਾ ਕੋਈ ਲੜ ਰਿਹਾ ਸੀ ਉਹਨਾਂ ਦਾ? ਕਿਹਦਾ ਕਸੂਰ ਹੈ? ਕਸੂਰ ਕਿਸੇ ਦਾ ਵੀ ਹੋਵੇ, ਪੰਜਾਬ ਨੇ ਤੇ ਪਰਿਵਾਰ ਨੇ ਇੱਕ ਨੌਜਵਾਨ ਪੁੱਤ ਗਵਾ ਲਿਆ, ਇੱਕ ਮਾਂ ਦਾ, ਇੱਕ ਪਿਓ ਦਾ ਪੁੱਤ ਗਵਾ ਲਿਆ, ਭੈਣਾਂ ਦਾ ਭਰਾ ਗਵਾ ਲਿਆ, ਹੋਰ ਪਤਾ ਨਹੀਂ ਕਿੰਨੇ ਰਿਸ਼ਤਿਆਂ ਦਾ ਰਿਸ਼ਤਾ ਗਵਾ ਲਿਆ। ਤੁਹਾਨੂੰ ਕੀ ਲੱਗਦਾ ਹੈ, ਐ ਇਦਾਂ ਹੀ ਚੱਲਦਾ ਰਿਹਾ ਤਾਂ ਐਕਸੈਪਟੇਬਲ ਹੈ? ਸ਼ੁਭਕਰਨ ਵਰਗੇ ਹੋਰ ਕਿੰਨੇ ਨੌਜਵਾਨ ਜਿਨ੍ਹਾਂ ਨੂੰ ਬਾਰਡਰ ਦੇ ਉੱਤੇ ਵੇਟ ਆ ਕਿ ਕੋਈ ਗੋਲੀ ਆ ਕੇ ਉਹਨਾਂ ਨੂੰ ਟੱਚ ਕਰੇ, ਉਹਨਾਂ ਨੂੰ ਉਸੇ ਤਰ੍ਹਾਂ ਮੌਤ ਦੇ ਵਿੱਚ ਜਿੱਦਾਂ ਸ਼ੁਭਕਰਨ ਦੀ ਹੋਈ ਹੈ। ਤੁਹਾਨੂੰ ਕੀ ਲੱਗਦਾ? ਪੰਜਾਬ ਸਰਕਾਰ ਨੇ ਪਹਿਲੀ ਵਾਰ ਪਹਿਲੀ ਵਾਰ ਕਿਸੇ ਕਿਸਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ। ਮੈਂ ਨਹੀਂ ਕਦੇ ਸੁਣਿਆ, ਉਹਨਾਂ ਨੇ ਦਿੱਤਾ। ਸਾਨੂੰ ਉਸ ਪਾਸਿਓਂ ਸਰਕਾਰ ਦੀ ਤਾਰੀਫ ਕਰਨੀ ਚਾਹੀਦੀ ਹੈ। ਉਹਨਾਂ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ ਤੇ ਛੋਟੀ ਭੈਣ ਲਈ ਨੌਕਰੀ ਵੀ ਆਫਰ ਕੀਤੀ ਹੈ।
ਹੁਣ ਪਰਿਵਾਰ ਜਿਹੜਾ ਉਹ ਇਸ ਚੀਜ਼ ਨੂੰ ਰਿਜੈਕਟ ਕਰ ਰਿਹਾ। ਕਿਉਂ? ਉਹ ਕਹਿੰਦੇ ਨੇ ਕਿ ਸਾਡਾ ਪੁੱਤ ਹੀ ਚਲਾ ਗਿਆ ਤੇ ਸਾਨੂੰ ਪੈਸੇ ਦੀ ਕੀ ਲੋੜ ਹੈ, ਸਾਨੂੰ ਨੌਕਰੀਆਂ ਦੀ ਕੀ ਲੋੜ ਹੈ। ਇੱਕ ਨਾ ਕਿਤੇ ਇੱਕ ਨਾ ਇੱਕ ਪਾਸੇ ਜੇ ਦੇਖਿਆ ਜਾਵੇ, ਇਮੋਸ਼ਨਲੀ ਅਫੈਕਟਡ ਹੋਏ ਨੇ ਪਰਿਵਾਰ ਵਾਲੇ। ਉਹਨਾਂ ਨੂੰ ਪੈਸੇ ਦੀ ਕੋਈ ਵੈਲਿਊ ਸਮਝ ਹੀ ਨਹੀਂ ਆਈ। ਜੇ ਇਸ ਕਰਜ਼ੇ ਨੂੰ ਉਤਾਰਨ ਦੇ ਲਈ ਉਹ ਲੜਦਾ ਸੀ, ਜੇ ਇਸ ਕਰਜ਼ੇ ਨੂੰ ਆਪਣੇ ਮਾਂ-ਬਾਪ ਦੇ ਸਿਰ ਤੋਂ ਲਾਹੁਣ ਲਈ ਉਹ ਬਾਰਡਰ ਤੇ ਖੜਾ ਸੀ, ਜੇ ਇਸ ਪੈਸੇ ਦੇ ਲਈ ਉਹ ਬਾਰਡਰ ਤੇ ਖੜਾ ਸੀ, ਅੱਜ ਉਹ ਪੈਸਾ ਉਹਦੇ ਪਿੱਛੇ ਚੱਲ ਕੇ ਆ ਰਿਹਾ, ਪਰ ਪਰਿਵਾਰ ਮਨਾ ਕਰ ਰਿਹਾ। ਕਿਉਂ? ਹੁਣ ਗੱਲ ਲੜਾਈ ਹੋਂਦ ਦੀ ਆ ਗਈ ਹੈ। ਹੁਣ ਲੜਾਈ ਇਸ ਗੱਲ ਦੀ ਆ ਗਈ ਹੈ ਕਿ ਸਾਡੀ ਹੋਂਦ ਹੈ ਕੀ? ਅਸੀਂ ਸਿਰਫ ਇਸੇ ਕਰ ਲਈ, ਇਸੇ ਕੰਮ ਲਈ ਜੰਮੇ ਆ, ਕਰਜ਼ੇ ਵਿੱਚ ਵੱਡੇ ਹੋਈਏ ਤੇ ਹੱਕ ਲੈਣ ਦੇ ਲਈ ਵੱਡੇ ਹੋ ਕੇ ਲੜੀਏ ਤੇ ਗੋਲੀਆਂ ਮੱਥੇ 'ਚ ਖਾ ਕੇ ਮਰ ਜਾਈਏ ਤੇ ਸ਼ਹੀਦ ਦਾ ਦਰਜਾ ਕਹਾ ਕੇ ਫਿਰ ਸਰਕਾਰਾਂ ਸਾਨੂੰ ਪੈਸੇ ਦੇਣ। ਅਸੀਂ ਸਿਰਫ ਇਸ ਕੰਮ ਲਈ ਜੰਮੇ ਆ। ਕਸੂਰ ਕਿਹਦਾ? ਕਸੂਰ ਕਿਸਾਨ ਜਥੇਬੰਦੀਆਂ ਦਾ ਵੀ ਓਨਾ ਹੀ ਹੈ ਜਿੰਨਾ ਸਾਹਮਣੇ ਖੜੀਆਂ ਫੋਰਸਸ ਤੇ ਸਰਕਾਰਾਂ ਦਾ। ਕਿਸਾਨ ਜਥੇਬੰਦੀਆਂ ਆਪਸ ਵਿੱਚ ਪਾਟੀਆਂ ਹੋਈਆਂ ਨੇ। ਘੱਟੋ ਘੱਟ ਦਸ ਪੰਦਰਾਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਨੇ ਜਿਹੜੀਆਂ ਆਪਸ ਵਿੱਚ ਫਟੀਆਂ ਹੋਈਆਂ ਨੇ। ਇਹ ਕਿਸਾਨ ਜਥੇਬੰਦੀਆਂ ਜੇ ਇਕੱਠੀਆਂ ਹੋ ਕੇ ਬਾਰਡਰ ਦੇ ਉੱਤੇ ਛਾਤੀ ਡਾਹ ਕੇ ਖੜੀਆਂ ਹੁੰਦੀਆਂ, ਨੌਜਵਾਨਾਂ ਦੇ ਮੋਹਰੇ ਹੋ ਕੇ, ਕਿਸੇ ਫੋਰਸ ਦਾ ਹਿੰਮਤ ਨਹੀਂ ਸੀ ਪੈਣੀ ਕਿ ਉਹ ਕਿਸੇ ਤੇ ਗੋਲੀ ਚਲਾ ਸਕਦੇ। ਕਿਸੇ ਸਰਕਾਰ ਦੀ ਹਿੰਮਤ ਨਹੀਂ ਸੀ ਪੈਣੀ ਕਿ ਉਹ ਆਰਡਰ ਕਰਦੇ ਕਿ ਮੋਹਰੇ ਖੜੇ ਨੌਜਵਾਨਾਂ ਤੇ ਗੋਲੀਆਂ ਚਲਾਓ। ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਪਾਟੇ ਹੋਏ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਹਾਡੀ ਆਪਸ ਚ ਬਣਦੀ ਨਹੀਂ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਚੌਧਰ ਦੇ ਭੁੱਖੇ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਆਪਣੀ ਆਪਣੀ ਟੋਪੀ ਚਮਕਾ ਰਹੇ ਹੋ, ਉਹਨਾਂ ਨੂੰ ਵੀ ਪਤਾ ਹੈ ਕਿ ਤੁਸੀਂ ਆਪਣੀ ਆਪਣੀ ਟੌਰ ਸ਼ਕੀਨੀ ਦੇ ਲਈ ਆਪਣੇ ਗਰੁੱਪਾਂ ਨੂੰ ਪਾੜ ਕੇ ਬੈਠੇ ਹੋ, ਕਿਸਾਨੀ ਅੰਦੋਲਨ ਨੂੰ ਪਾੜ ਕੇ ਬੈਠੇ ਹੋ। ਤੁਹਾਨੂੰ ਸਿਰਫ ਆਪਣਾ ਆਪਣਾ ਪਿਆ ਕਿ ਮੋਹਰੇ ਕੌਣ ਹੁੰਦਾ, ਮਾਈਕ ਤੇ ਕੌਣ ਬੋਲਦਾ, ਟੀਵੀ ਤੇ ਕੌਣ ਆਉਂਦਾ, ਟੌਰ ਕਿਹਦੀ ਬਣਦੀ ਹੈ, ਕਿ ਹੱਕ ਕਿਹਨੇ ਦਵਾਏ। ਤੁਹਾਨੂੰ ਸਿਰਫ ਇਹ ਪਿਆ, ਤੁਹਾਨੂੰ ਸਿਰਫ ਇਹ ਪਿਆ। ਜੇ ਇਹ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਐਸ ਅੰਦੋਲਨ ਦੇ ਵਿੱਚ ਮੋਹਰੇ ਖੜੀਆਂ ਹੁੰਦੀਆਂ, ਕਿਸੇ ਸਰਕਾਰ ਦੀ ਹਿੰਮਤ ਨਹੀਂ ਸੀ ਪੈਣੀ ਗੋਲੀ ਚਲਾਉਣ ਦੀ। ਉਹਨਾਂ ਨੂੰ ਪਤਾ ਤੁਸੀਂ ਇੱਕ ਨਹੀਂ ਗੇ। ਜਦੋਂ ਮੋਹਰਲੀ ਪਾਰਟੀ ਨੂੰ, ਦੁਸ਼ਮਣ ਨੂੰ ਪਤਾ ਹੋਵੇ ਨਾ ਕਿ ਸਾਹਮਣੇ ਵਾਲੀ ਪਾਰਟੀ ਇੱਕ ਨਹੀਂ ਗੀ, ਇਕੱਠੇ ਨਹੀਂ ਗੇ, ਤਾਂ ਉਹਨਾਂ ਨੂੰ ਪਾੜਨ ਦੀਆਂ ਬਹੁਤ ਸਾਰੀਆਂ ਬਹੁਤ ਸਾਰੀਆਂ ਪਾਲਿਸੀਆਂ ਤਿਆਰ ਹੋ ਜਾਂਦੀਆਂ, ਬਹੁਤ ਸਾਰੀਆਂ ਸਕੀਮਾਂ ਘੜੀਆਂ ਜਾਂਦੀਆਂ ਕਿ ਇਹਨਾਂ ਨੂੰ ਪਾੜਿਆ ਕਿੱਦਾਂ ਜਾਵੇ। ਉਹਨਾਂ ਨੂੰ ਪਤਾ ਸੀ ਤੁਸੀਂ ਪਾਟੇ ਹੋਏ ਆਲਰੇਡੀ, ਉਹਨਾਂ ਨੇ ਤੁਹਾਨੂੰ ਯੂਜ਼ ਕੀਤਾ, ਤੁਹਾਡੀਆਂ ਪਾਟੀਆਂ ਹੋਈਆਂ ਨੀਤੀਆਂ ਨੂੰ ਤੁਹਾਨੂੰ ਉਹਨਾਂ ਨੇ ਯੂਜ਼ ਕੀਤਾ, ਤੁਹਾਡੀਆਂ ਅਲੱਗ-ਅਲੱਗ ਰਹਿ ਕੇ ਜਿਹੜੇ ਮੋਰਚੇ ਨੂੰ ਲੜਨ ਦੀਆਂ ਨੀਤੀਆਂ ਨੂੰ ਉਹਨਾਂ ਨੇ ਜਾਣ ਕੇ ਉਹਨਾਂ ਨੇ ਇਹਨੂੰ ਯੂਜ਼ ਕੀਤਾ ਕਿ ਆਓ ਇਹਨੂੰ ਯੂਜ਼ ਕਰੀਏ, ਇਹ ਤਾਂ ਪਹਿਲੇ ਫਟੇ ਹੋਏ ਆ। ਜਿੰਨੀ ਜ਼ਿੰਮੇਵਾਰ ਮੌਕੇ ਦੀ ਸਰਕਾਰ ਤੇ ਮੌਕੇ ਦੀ ਫੋਰਸ ਉਹਦੀ ਮੌਤ ਦੀ ਹੈ ਸ਼ੁਭਕਰਨ ਦੀ, ਓਨੀ ਜ਼ਿੰਮੇਵਾਰ ਕਿਸਾਨ ਜਥੇਬੰਦੀਆਂ ਵੀ ਨੇ।
ਅੱਜ ਤੁਸੀਂ ਚਾਹੇ ਮਗਰਮੱਛ ਦੇ ਅੱਥਰੂ ਕੱਢੀ ਜਾਓ, ਤੁਸੀਂ ਚਾਹੇ ਬਿਆਨ ਦੇਈ ਜਾਓ ਆਪਣੀ ਆਪਣੀ ਪਾਰਟੀ ਦੇ ਹੈੱਡ ਬਣ ਕੇ, ਤੁਸੀਂ ਚਾਹੇ ਬਿਆਨ ਦੇਈ ਜਾਓ ਆਪਣੇ ਆਪਣੇ ਕਿਸਾਨ ਜਥੇਬੰਦੀ ਦੇ ਹੈੱਡ ਬਣ ਕੇ ਕਿ ਅਸੀਂ ਆਹ ਅਫਸੋਸ ਪ੍ਰਗਟ ਤੇ ਉਹ ਪ੍ਰਗਟ ਕਰਦੇ ਹਾਂ, ਜਿਨ੍ਹਾਂ ਦਾ ਪੁੱਤ ਚਲਾ ਗਿਆ ਉਹ ਨਹੀਂ ਆਉਣਾ ਵਾਪਸ। ਜੇ ਤੁਹਾਡੇ ਅੰਦੋਲਨ ਵਿੱਚ, ਤੁਹਾਡੇ ਫੇਸ ਵਿੱਚ, ਕਿਸਾਨੀ ਅੰਦੋਲਨ ਦਾ ਫੇਸ ਆ ਜਿਹੜਾ ਸਾਰੀਆਂ ਜਥੇਬੰਦੀਆਂ ਰਲ ਕੇ ਆ, ਜੇ ਉਹਦੇ ਵਿੱਚ ਜਰਾ ਵੀ ਦਮ ਹੁੰਦਾ, ਜਰਾ ਵੀ ਦਮ ਹੁੰਦਾ ਤਾਂ ਆਪ ਪੁੱਤ ਦੇ ਮੱਥੇ ਦੇ ਵਿੱਚ ਗੋਲੀ ਨਾ ਵੱਜਦੀ। ਤੁਸੀਂ ਓਨੇ ਕਸੂਰਵਾਰ ਹੋ ਕਿਸਾਨ ਜਥੇਬੰਦੀ ਵਾਲਿਓ, ਤੁਸੀਂ ਓਨੇ ਕਸੂਰਵਾਰ ਹੋ। ਅੱਜ ਸੀਐਮ ਭਗਵੰਤ ਮਾਨ ਨੂੰ ਤੁਸੀਂ ਸਾਰੇ ਲਾ ਪਾ ਕੇ ਗੱਲਾਂ ਕਰਦੇ ਹੋ। ਸੀਐਮ ਭਗਵੰਤ ਮਾਨ ਨੇ ਸਰਕਾਰ ਦਾ ਮੁਖੀ ਹੋਣ ਦੇ ਨਾਤੇ ਫੇਰ ਵੀ ਤੁਹਾਡੀ ਬਹੁਤ ਸਪੋਰਟ ਕੀਤੀ ਹੈ। ਪਬਲਿਕਲੀ ਓਪਨਲੀ ਆ ਕੇ ਮਾਈਕ ਤੇ ਬੋਲਿਆ, ਪੂਰੇ ਟੀਵੀ ਤੇ ਲਾਈਵ ਹੋ ਕੇ ਬੋਲਿਆ ਕਿ ਮੈਂ ਆਹ ਸਪੋਰਟ ਕਰਦਾ, ਮੈਂ ਫੇਰ ਵੀ ਡਰਦਾ ਨਹੀਂ ਕਿ ਕੱਲ੍ਹ ਨੂੰ ਰਾਸ਼ਟਰਪਤੀ ਸ਼ਾਸਨ ਲਾ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਉਹਨਾਂ ਨੇ ਸਪੋਰਟ ਕੀਤੀ ਹੈ। ਨਹੀਂ ਤਾਂ ਮੈਨੂੰ ਦਿਖਾ ਦਿਓ ਪਿਛਲੀਆਂ ਸਰਕਾਰਾਂ ਦੇ ਕਿਸੇ ਵੀ ਮੁੱਖ ਮੰਤਰੀ ਨੇ ਓਪਨਲੀ ਚੈਲੰਜ ਕੀਤਾ ਹੋਵੇ ਸੈਂਟਰ ਦੀ ਸਰਕਾਰ ਨੂੰ ਤੇ ਕਿਹਾ ਹੋਵੇ ਕਿ ਮੈਂ ਕੁਰਸੀ ਛੱਡਦਾ, ਮੈਨੂੰ ਦਿਖਾ ਦਿਓ। ਕਦੇ ਨਹੀਂ ਹੋਇਆ। ਜੇ ਸੀਐਮ ਭਗਵੰਤ ਮਾਨ ਹੁਣ ਵੀ ਉਹਨੂੰ ਸ਼ਹੀਦ ਦਾ ਦਰਜਾ ਦੇ ਕੇ, ਉਹਨੂੰ ਇੱਕ ਕਰੋੜ ਦੀ ਰਾਸ਼ੀ ਦੇ ਕੇ ਨੌਕਰੀ ਦੇ ਰਹੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਸਪੋਰਟ ਹੀ ਕਰ ਰਹੇ ਨੇ। ਉਹ ਗੱਲ ਵੱਖਰੀ ਹੈ ਪਰਿਵਾਰ ਨੇ ਉਹਨੂੰ ਰਿਜੈਕਟ ਕੀਤਾ, ਬਟ ਕਸੂਰ ਕਿਹਦਾ ਹੈ? ਕਸੂਰ ਜਿੰਨਾ ਸਰਕਾਰਾਂ ਦਾ ਓਨਾ ਹੀ ਕਿਸਾਨ ਜਥੇਬੰਦੀਆਂ ਦਾ। ਪਾਟੇ ਹੋਈਆਂ ਕਿਸਾਨ ਜਥੇਬੰਦੀਆਂ, ਤੁਹਾਡਾ ਆਪਸ ਦੇ ਵਿੱਚ ਜਿਹੜਾ ਬਿਖਰੇਵਾ ਆ, ਇਹ ਉਹਦਾ ਰਿਜ਼ਲਟ ਹੈ। ਤੁਹਾਡੇ ਬਿਖਰੇਵੇਂ ਆ, ਤੁਹਾਡੀ ਵਿਚਾਰਧਾਰਾ ਦੇ ਵਿੱਚ ਜਿਹੜੇ ਬਿਖਰੇਵੇਂ ਨੇ, ਤੁਹਾਡੇ ਇਕੱਠੇ ਹੋ ਕੇ ਨਾ ਲੜਨ ਦੀ ਜਿਹੜੀ ਸੋਚ ਹੈ, ਆਪਣੀ ਆਪਣੀ ਟੋਪੀ ਚਮਕਾਉਣ ਦੀ ਜਿਹੜੀ ਸੋਚ ਹੈ ਨਾ, ਇਹ ਉਹਦਾ ਰਿਜ਼ਲਟ ਹੈ। ਸ਼ੁਭਕਰਨ ਦੀ ਮੌਤ ਉਹਦਾ ਰਿਜ਼ਲਟ ਹੈ। ਇਹ ਹੁਣ ਤੁਸੀਂ ਫੈਸਲਾ ਕਰ ਲਓ ਕਿ ਇਦਾਂ ਹੀ ਆਪਣੀ ਆਪਣੀ ਟੋਪੀ ਚਮਕਾਉਣ ਦੇ ਚੱਕਰ ਵਿੱਚ ਹੋਰ ਕਿੰਨੇ ਨੌਜਵਾਨਾਂ ਦੇ ਮੱਥੇ ਦੇ ਵਿੱਚ ਤੁਸੀਂ ਗੋਲੀਆਂ ਮਰਾਉਣੀਆਂ ਬਾਰਡਰ ਤੇ। ਤੁਸੀਂ ਡਿਸਾਈਡ ਕਰ ਲਓ, ਤੁਸੀਂ ਡਿਸਾਈਡ ਕਰ ਲਓ ਹੋਰ ਕਿੰਨੇ ਸ਼ੁਭਕਰਨ ਮਰਾਉਣੇ ਆ ਤੇ ਹੋਰ ਕਿੰਨੇ ਸ਼ੁਭਕਰਨਾਂ ਦੇ ਲਈ ਪੰਜਾਬ ਸਰਕਾਰ ਅਨਾਉਂਸ ਕਰੇ ਇੱਕ ਕਰੋੜ ਦੀ ਰਾਸ਼ੀ ਤੇ ਸਰਕਾਰੀ ਨੌਕਰੀ। ਤੁਸੀਂ ਡਿਸਾਈਡ ਕਰ ਲਓ। ਹਾਲੇ ਵੀ ਇਕੱਠੇ ਹੋ ਜਾਓ, ਆਪਣੇ ਆਪਣੇ ਸਟੇਜ ਤੋਂ ਭਾਸ਼ਣ ਦੇਣ ਤੋਂ ਝਿਜਕੋ, ਰੋਕੋ ਇਸ ਚੀਜ਼ ਨੂੰ। ਸਾਰੇ ਇੱਕ ਦੂਜੇ ਨੂੰ ਕਾਲਾਂ ਕਰੋ, ਇਕੱਠੇ ਹੋਵੋ ਇੱਕ ਪਲੇਟਫਾਰਮ ਤੇ, ਕਹੋ ਕਿ ਅਸੀਂ ਇਕੱਠੇ ਹੋ ਗਏ ਆ। ਇੱਕ ਨੌਜਵਾਨ ਦਾ ਖੂਨ ਡੁੱਲਿਆ, ਉਸ ਖੂਨ ਨੇ ਸਾਨੂੰ ਇਕੱਠੇ ਕੀਤਾ। ਇੱਕ ਨੌਜਵਾਨ ਦਾ ਖੂਨ ਡੁੱਲਿਆ, ਉਸ ਖੂਨ ਨੇ ਸਾਨੂੰ ਮਜਬੂਰ ਕਰਤਾ ਕਿ ਅਸੀਂ ਸਾਰੇ ਬਿਖਰੇਵੇਂ ਭੁੱਲ ਜਾਈਏ ਤੇ ਇੱਕ ਹੋ ਕੇ ਲੜੀਏ। ਕਹੋ ਤਾਂ, ਕਿਉਂ ਨਹੀਂ ਕਹਿੰਦੇ? ਕਿਉਂ ਨਹੀਂ ਤੁਹਾਡੇ ਮੂੰਹ ਚੋਂ ਇਹ ਗੱਲਾਂ ਨਿਕਲਦੀਆਂ? ਕਿਉਂ ਨਹੀਂ ਨਿਕਲਦੀਆਂ? ਪਤਾ ਕਿਉਂ? ਕਿਉਂਕਿ ਤੁਹਾਨੂੰ ਆਪਣੀ ਆਪਣੀ ਪਈ ਹੋਈ ਹੈ, ਤੁਹਾਨੂੰ ਆਪਣੀ ਆਪਣੀ ਟੋਪੀ ਚਮਕਾਉਣ ਦੀ ਪਈ ਹੋਈ ਹੈ। ਆਓ ਪੰਜਾਬੀਓ, ਆਪਣੇ ਆਪਣੇ ਵਿਚਾਰ ਦਈਏ ਤੇ ਅਸੀਂ ਆਪਣੇ ਆਪਣੇ ਵਿਚਾਰ ਦੇ ਕੇ ਦਸੀਏ ਕਿ ਜਿੰਨੀਆਂ ਸਰਕਾਰਾਂ ਫੋਰਸਾਂ ਜ਼ਿੰਮੇਵਾਰ ਨੇ ਸ਼ੁਭਕਰਨ ਦੀ ਮੌਤ ਦੇ ਲਈ, ਕੀ ਕਿਸਾਨ ਜਥੇਬੰਦੀਆਂ ਵੀ ਓਨੀਆਂ ਜ਼ਿੰਮੇਵਾਰ ਨੇ? ਆਓ ਆਪਣੇ ਆਪਣੇ ਵਿਚਾਰ ਦਈਏ।